ਆਪਾਂ ਥੋੜ੍ਹਾ ਬਹੁਤ ਚੱਲ ਕੇ ਦਿਖਾ ਸਕਦੇ ਜੀ ਆਪਾਂ ਲੋਕਾਂ ਨੂੰ ਵੀ ਕਿੱਦਾਂ ਬਚਾਅ ਕਿ ਜਿਹੜਾ ਕੀਤਾ ਜਾ ਸਕਦਾ ਹੈ, ਤੇ ਜੇ ਕਿਤੇ ਗੋਲਾ ਵਰਦਾ ਹੈ ਤਾਂ ਕਿੱਦਾਂ ਆਪਣੇ ਆਪ ਨੂੰ ਘਰ ਦੇ ਵਿੱਚ ਸੇਫ ਰੱਖ ਸਕਦੇ ਹਾਂ?
ਹਾਂ, ਜਿਵੇਂ ਇੱਥੇ ਹੁਣ ਲੈ ਲਓ ਤੁਸੀਂ, ਇੱਥੋਂ ਜੇ ਲੱਗਣਾ ਤੇ ਇੱਥੇ ਹੁਣ ਜਿਵੇਂ ਦੋ ਥੰਮ ਨੇ ਵੱਡੇ ਵੱਡੇ, ਆਹ ਤਾਂ ਛੋਟੇ ਨੇ, ਪਰ ਆਮ ਘਰਾਂ ਦੇ ਵਿੱਚ ਵੱਡੇ ਵੱਡੇ ਥੰਮ ਹੁੰਦੇ ਆ, ਉਹਨਾਂ ਨਾਲ ਥੰਮਾਂ ਨਾਲ ਜੁੜ ਕੇ ਜੋ ਹੈ ਖੜ੍ਹੇ ਹੋ ਜਾਓਗੇ ਤਾਂ ਉਹ ਥੰਮਾਂ ਦੇ ਉੱਤੇ ਸਭ ਤੋਂ ਸੇਫਟੀ ਸ਼ੁਰੂ ਹੁੰਦੀ ਹੈ।
ਹੂੰ ਹੂੰ
ਇਸੇ ਤਰ੍ਹਾਂ ਘਰਾਂ 'ਚ ਲੋਕਾਂ ਦੇ ਪੌੜੀਆਂ ਹੈਗੀਆਂ ਤੇ ਇੱਧਰ ਆ ਜਿਵੇਂ ਆਹ ਪੌੜੀ ਦੇ ਥੱਲੇ ਵੜ ਜਾਓ, ਆਹ ਇੱਥੇ ਸੇਫ ਹੈ, ਉੱਪਰ ਡਬਲ ਹੈ ਸੇਫਟੀ, ਤਾਂ ਇੱਦਾਂ ਖੜ੍ਹੇ ਹੋ ਜਾਓ, ਬਚਾਅ ਹੈ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਤੇ ਇਹਦੇ ਨਾਲ ਤਾਂ ਮੈਂ ਦੇਖਿਆ ਵੀ ਤੁਸੀਂ ਅ, ਬਾਕੀ ਚੈਨਲਸ ਤੇ ਵੀ ਦੱਸਦੇ ਪਏ ਸੀਗੇ ਵੀ ਬੰਕਰ ਬਣਾਉਣੇ 'ਚ ਬਹੁਤ ਲਾਜ਼ਮੀ ਨੇ ਨਾ, ਘਰ ਦੇ ਬਾਹਰ ਬੰਕਰ ਵਗੈਰਾ ਹੋਣਾ ਜ਼ਰੂਰੀ ਹੈਗਾ ਆ।
ਹਾਂਜੀ, ਹਾਂ, ਉਹ ਵੀ ਦੱਸਦਾ, ਉਹ ਤਾਂ ਬਹੁਤ ਆਹ ਹੁਣ ਜਿਵੇਂ ਅਲਮਾਰੀ ਦੇ ਵਿੱਚ ਬਹਿ ਜਾਓ ਆਰਾਮ ਨਾਲ, ਆਹ ਇਹਦੇ ਅੰਦਰ ਬਹਿ ਜਾਓ ਆਰਾਮ ਨਾਲ, ਦੇਖ ਲਓ, ਹੈ ਕਿ ਨਹੀਂ ਸੇਫ?
ਹੂੰ
ਉੱਪਰੋਂ ਦੇਖੋ, ਸੇਫਟੀ ਤਾਂ ਦੇਖੋ ਨਾ, ਉਹ ਸੇਫਟੀ ਸਭ ਤੋਂ ਇੰਪੋਰਟੈਂਟ ਹੈ, ਕਿੱਥੇ ਸੇਫ ਹੈ ਇਹ ਤੁਸੀਂ ਆਪ ਜਾਣਦੇ ਸਮਝ ਸਕਦੇ ਹੋ।
ਜੀ।
ਅਤੇ ਅਗਰ ਡਿੱਗੂਗਾ ਵੀ ਤਾਂ ਉੱਪਰ ਆਏਗਾ, ਸਾਰਾ ਕੁਛ ਹੈ, ਤਾਂ ਦਰਵਾ ਅਲਮਾਰੀ ਬੰਦ ਕਰ ਲਓ। ਤੋ ਇਹੋ ਜਿਹੇ ਤਰੀਕੇ ਨੇ ਅੰਦਰ, ਹੋਰ ਵੀ ਬਹੁਤ ਨੇ ਅੰਦਰ, ਬਾਹਰ ਦੇ ਵੀ ਤੁਹਾਨੂੰ ਦੱਸ ਦਿਊਂਗਾ ਕਿ ਬਾਹਰ ਜਿਵੇਂ ਦਰਖਤ ਨੇ, ਖੁੱਲ੍ਹਾ ਹੈ, ਬੰਕਰ ਨੇ, ਉਹ ਸਾਰਾ ਕੁਛ ਹੋ ਸਕਦਾ ਹੈ।
ਠੀਕ ਹੈ ਜੀ।
ਆਓ ਤੁਹਾਨੂੰ ਬਾਹਰ ਵੀ ਦਿਖਾ ਦਿੰਦਾ।
ਅੱਛਾ, ਜਦੋਂ ਉੱਨੀ ਸੌ ਇਕਹੱਤਰ ਦੀ ਜੰਗ ਹੋਈ ਸੀ ਤਾਂ ਉਸ ਵੇਲੇ ਲੋਕਾਂ ਨੇ ਬੰਕਰ ਜਿਹੜੇ ਘਰਾਂ ਦੇ ਬਾਹਰ ਪਲਾਟਾਂ 'ਚ ਕਹਿੰਦੇ ਲਾਏ ਹੋਏ ਸੀ।
ਉਹਨਾਂ ਉਹਨਾਂ ਖੱਡੇ ਪੱਟ ਲਏ ਸੀ, ਮੈਨੂੰ ਹਾਲੇ ਤੱਕ ਪਤਾ ਨਾ, ਖੁਦ ਖਜ਼ਾਨਾ ਜੋ ਹੈ, ਮੀਂਹ ਹਟ ਗਿਆ ਨਾ ਤੁਹਾਡਾ, ਅਤੇ ਉਹ ਉਹਨੇ ਪੱਟ ਲਏ ਸਾਰੀਆਂ।
ਹੂੰ ਹੂੰ
ਹੁਣ ਇੱਦਾਂ ਲੈ ਲਓ ਸਾਹਮਣੇ, ਆਹ ਹੁਣ ਸਾਹਮਣੇ ਨਜ਼ਰ ਆ ਗਿਆ ਤੁਹਾਨੂੰ ਦਰਖਤ, ਇਹਦੇ ਥੱਲੇ ਖੜ੍ਹੇ ਹੋ ਜਾਓ। ਆਹ ਦੇਖੋ,
ਹੂੰ
ਹਾਂ ਕੋਈ ਨਹੀਂ, ਤੂੰ ਰਹਿਣ ਦੇ ਬਸ, ਹਾਂ ਮੈਨੂੰ ਆਊਗੀ। ਹਾਂਜੀ, ਤਾਂ ਇਹ ਜਿਹੜੇ ਇੱਥੇ ਇੱਥੇ ਦੇਖੋ ਲੱਗ ਗਏ, ਇੱਕ ਤਾਂ ਕੈਮੋਫਲੇਜ ਹੈਗਾ, ਇਹਦੀ ਸੇਫਟੀ ਹੈਗੀ ਆ, ਅਗਰ ਲੱਗੇਗਾ ਉੱਪਰ ਡਿੱਗੇਗਾ ਤੁਹਾਡੇ ਨਾਲ ਨਹੀਂ ਆਏਗਾ, ਬਚਾਅ ਹੈ ਤੁਹਾਡਾ। ਇਸੇ ਤਰ੍ਹਾਂ ਉਹ ਦਰਖਤ ਹੈ, ਦਰਖਤ ਵੀ ਚੁਣ ਲੈਣੇ ਚਾਹੀਦੇ ਹਰ ਇੱਕ, ਆਹ ਦਰਖਤ ਫਾਇਦਾ ਨਹੀਂ। ਹਾਂ,
ਧਿਆਨ ਨਾਲ ਜੀ, ਧਿਆਨ ਨਾਲ।
ਆਹ ਜਿਵੇਂ ਦਰਖਤ ਹੈ, ਇਹਦੇ 'ਚ ਬਹਿ ਜਾਓ, ਇੱਧਰੋਂ ਇੱਧਰੋਂ ਸੇਫਟੀ, ਇੱਧਰੋਂ ਇੱਧਰੋਂ ਸੇਫਟੀ, ਉੱਧਰੋਂ ਉੱਪਰ ਨੂੰ ਸੇਫਟੀ ਹੈ, ਹੈ ਕਿ ਨਹੀਂ?
ਹੂੰ
ਤਾਂ ਇਸੇ ਤਰ੍ਹਾਂ ਕਿਉਂ ਜੀ, ਠੀਕ ਹੈ।
ਠੀਕ ਹੈ ਜੀ।
ਜੇ ਹੁਣ ਹੋਰ ਕੋਈ ਜੋ ਹੈ ਨਹੀਂ ਚਾਰਾ, ਖੜ੍ਹੇ ਹੋ ਜਾਓ ਇੱਥੇ, ਇੱਥੇ ਖੜ੍ਹੇ ਹੋ ਜਾਓ, ਹਾਂ ਖੁੱਲ੍ਹੀ ਹੋਵੇ, ਆਸੇ ਪਾਸੇ ਖਤਰਾ ਨਾ ਹੋਵੇ, ਘਰ ਬਿਲਡਿੰਗ ਹੋਵੇ, ਇੱਥੇ ਖੜ੍ਹੇ ਹੋ ਜਾਓ, ਖੁੱਲ੍ਹਾ ਸਾਰਾ ਕੁਛ ਹੈ।
ਖੁੱਲ੍ਹੀ ਜ਼ਮੀਨ ਹੋਵੇ।
ਅੱਛਾ, ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਗਰ ਤੁਸੀਂ ਇੱਥੇ ਹੋ, ਇਕੱਲੇ ਆਦਮੀ 'ਤੇ ਕੋਈ ਟਾਰਗੇਟ ਨਹੀਂ ਕਰਦਾ।
ਹੂੰ
ਹਵਾਈ ਜਹਾਜ਼ ਤੋਂ ਇਕੱਲੇ ਆਦਮੀ ਦੇ ਸਿੱਟੇ ਬੰਬ ਸਿੱਟਣਾ ਯਾਰ ਇੰਨਾ ਮਹਿੰਗਾ, ਜੋ ਇੱਕ ਬੰਦੇ ਨੂੰ ਮਾਰਨ ਨੂੰ ਥੋੜ੍ਹਾ ਹੁੰਦਾ ਹੁੰਦਾ।
ਜੀ।
ਅਤੇ ਜੇ ਤਾਂ ਤੁਸੀਂ ਵੀ ਆਈ ਪੀ ਹੋ ਫਿਰ ਤਾਂ ਗੱਲ ਅਲੱਗ ਹੈ।
ਹੂੰ
ਤਾਂ ਇਹ ਇੱਥੇ ਜ਼ਿਆਦਾ ਖਤਰਾ ਕੋਈ ਨਹੀਂ ਹੈ।
ਹੂੰ।
ਤੀਸਰਾ, ਜਿਵੇਂ ਅਸੀਂ ਪਹਿ ਪਹਿਲਾਂ ਪਏ ਕੱਢੀਆਂ।
ਤੇ ਬਾਰਾਂ ਦਿਨਾਂ ਦੇ ਵਿੱਚ ਅਸੀਂ ਐਡਾ ਵੱਡਾ, ਐਡੇ ਹੀ ਦੇਸ਼ ਆ ਉਹ ਵੀ, ਵੈਸਟ ਪਾਕਿਸਤਾਨ ਤੇ ਈਸਟ ਪਾਕਿਸਤਾਨ ਇੱਕੋ ਜਿਹੀ ਆ।
ਹੂੰ, ਹਾਂਜੀ।
ਜਦ ਅਸੀਂ ਇੰਨਾ ਲੈ ਸਕਦੇ ਹਾਂ ਤਾਂ ਇਹ ਵੀ ਲੈ ਸਕਦੇ ਹਾਂ। ਉੱਥੇ ਵੀ ਜੋ ਉੱਥੋਂ ਦੇ ਲੋਕ ਸੀਗੇ, ਫੌਜ ਦੇ ਵਿਰੁੱਧ ਸੀਗੇ, ਔਰ ਮੁਕਤੀ ਬਾਹਿਨੀ ਨੇ ਸਾਡੀ ਬੜੀ ਮਦਦ ਕੀਤੀ ਹੈ।
ਅੱਛਾ, ਜਦੋਂ ਤੁਸੀਂ ਜਦੋਂ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਗਏ ਹੋ?
ਸਾਡਾ ਹਾਂ, ਉੱਥੋਂ ਦੇ ਲੋਕ ਵਿਰੁੱਧ ਸੀਗੇ, ਮੁਕਤੀ ਬਾਹਿਨੀ ਉਹ ਵੀ ਸਾਡੀ ਮਦਦ ਕਰਦੇ ਸੀਗੇ।
ਹੂੰ।
ਹੁਣ ਇੱਥੇ ਵੀ ਤਾਂ ਇਹਨਾਂ ਦੇ ਬੰਦੇ ਜਿਹੜੇ ਹੈਗੇ ਇਹਨਾਂ ਦੇ ਵਿਰੁੱਧ ਆ ਬਹੁਤ ਫੌਜ ਦੇ। ਉਹ ਤਾਂ ਤੁਸੀਂ ਦੇਖ ਹੀ ਲਿਆ, ਇਹਨਾਂ ਨੇ ਉਹਦੇ ਕੋਰ ਕਮਾਂਡਰ ਦੇ ਘਰ ਨੂੰ ਸਾੜਤਾ, ਆਰਮੀ ਹੈੱਡਕੁਆਟਰ 'ਤੇ ਅਟੈਕ ਮਾਰਤਾ, ਔਰ ਹੋਰ ਜਿੰਨੀਆਂ ਵੀ ਡਿਫੈਂਸ ਐਸਟੈਬਲਿਸ਼ਮੈਂਟਾਂ ਨੂੰ ਨੁਕਸਾਨ ਪਹੁੰਚਾਇਆ।
ਹੂੰ।
ਅੱਜ ਦੀ ਕੀ ਖਬਰ ਆ ਭਲਾ ਪਤਾ? ਅੱਜ ਬਲਾਸਟ ਨਹੀਂ ਹੋਇਆ?
ਅੱਜ ਕੀ ਹੈ ਜੀ?
ਅੱਜ ਬਾਰਾਂ ਬੰਦੇ ਮਾਰ ਗਏ ਟੈਂਕ ਦਾ ਫੌਜੀ,
ਹੂੰ ਹੂੰ, ਜੀ ਜੀ।
ਬੱਸ ਉਡਾਤੀ। ਪਰਸੋਂ ਵੀ ਇੱਦਾਂ ਹੋਇਆ।
ਹੂੰ।
ਉਹ ਜਿਹੜਾ ਇਹਨੇ ਬਾਰਡਰ ਦੇ ਉੱਤੇ ਘਰ ਇਹਨਾਂ ਠੀਕ ਨਹੀਂ ਹੈ, ਜੋ ਖਾਸ ਕਰਕੇ ਬਲੋਚ ਰੈਜੀਮੈਂਟ ਆ ਜਾਂ ਬਲੋਚ ਏਰੀਆ ਨੇ ਅਤੇ ਦੂਜੇ ਇਲਾਕਾ ਜਿੰਨਾ ਵੀ ਹੈ, ਉਹ ਸਾਰਾ ਹੀ ਉਹਨਾਂ ਬਾਗੀ ਹੈ ਇੱਕ ਕਿਸਮ ਦਾ।
ਹੂੰ।
ਉਹਨਾਂ ਨੂੰ ਕਿਵੇਂ ਸੈਟਲ ਕਰਾਂਗੇ? ਹੁਣ ਤਾਂ ਉਹਨਾਂ ਦੇ ਦੋਸ਼ੀ ਅਫਗਾਨੀ ਵੀ ਨਹੀਂ ਉਹਨਾਂ ਦੇ ਆੜੀ, ਕਿਉਂ ਇਹਨਾਂ ਨੇ ਜੋ ਹੈ ਸਾਰੇ ਅਫਗਾਨੀ ਕੱਢਤੇ ਇੱਥੋਂ।
ਹੂੰ।
ਅਤੇ ਇਹ ਜੇ ਚਾਰੇ ਪਾਸੇ ਜੋ ਦੁਸ਼ਮਣੀ ਲੈ ਰੱਖੀ ਹੈ। ਪਹਿਲਾਂ ਸੋਚਿਆ ਸੀ ਵੀ ਚੀਨ ਹੈ ਸ਼ਾਇਦ ਮਦਦ ਕਰੇ ਇਹਨਾਂ ਦੀ, ਚੀਨ ਫੌਜਾਂ ਲੈ ਵੀ ਆਇਆ ਸੀ, ਘੁਮਾਈਆਂ ਵੀ ਸੀ।
ਹੂੰ।
ਲੇਕਿਨ ਹੁਣ ਜਦ ਸਾਡੇ ਸਿਕਿਉਰਿਟੀ ਐਡਵਾਈਜ਼ਰ ਜੋ ਹੈ ਡੋਵਾਲ ਸਾਹਿਬ, ਉਹਨਾਂ ਨੇ ਗੱਲ ਕੀਤੀ ਆ, ਉਹ ਕਹਿੰਦੇ don't worry, ਅਸੀਂ ਤੁਹਾਡੇ ਨਾਲ ਆ, ਫਿਰ ਕਹਿੰਦੇ ਤੁਹਾਡੀ ਸ਼ਾਂਤੀ ਕਰਵਾਵਾਂਗੇ।
ਅੱਛਾ ਜੀ।
ਸ਼ਾਂਤੀ ਦਿੱਤੀ ਹੁਣ ਹੋਰ ਕੀ।
ਹੂੰ।
ਮੈਂ ਐਗਜ਼ੈਕਟ ਮੈਸੇਜ ਮੈਂ ਪੜ੍ਹਿਆ ਅਤੇ ਉਹ ਜੋ ਪੋਜ਼ੀਟਿਵ ਮੈਸੇਜ ਆ, ਉਹਨੇ ਵੀ ਕਿਹਾ, ਟਰੰਪ ਨੇ ਵੀ ਕਿਹਾ, ਰਸ਼ੀਆ ਨੇ ਵੀ ਕਿਹਾ, ਸਾਰੇ। ਔਰ ਇਹਨੇ ਦੇਖ ਲੈਣਾ ਚਾਹੀਦਾ ਕਿੱਥੇ ਅਸੀਂ ਜਿਹੜਾ ਚੌਥੇ ਨੰਬਰ 'ਤੇ ਦੁਨੀਆ ਦੇ ਇਕੋਨਮੀ, ਕਿੱਥੇ ਉਹ ਚੌ ਇੱਕ ਸੌ ਚਾਰ ਇੱਕ ਸੌ ਪੰਜ ਨੰਬਰ ਦੇ ਉੱਤੇ ਆ, ਜਿਹੜੇ ਭੁੱਖੇ ਮਰਨ ਵਾਲੇ ਆ ਸਾਰੇ, ਗਰੀਬੀ ਜਿਹੜੀ ਸਭ ਤੋਂ ਬੁਰੀ ਆ। ਅਤੇ ਉਹ ਫਿਰ ਦੋ ਦੇਸ਼ਾਂ ਦਾ ਮਿਲਾਉਣਾ ਬਹੁਤ ਔਖਾ ਹੈ। ਤੋ ਲੜਨਾ ਜੋ ਹੈ ਇੱਕ ਸੌਖਾ ਕੰਮ ਨਹੀਂ ਹੈ, ਆਪਣੀ ਤਬਾਹੀ ਆਪ ਕਰਨੀ ਸੌਖਾ ਕੰਮ ਨਹੀਂ ਹੈ।
ਜਿਵੇਂ ਅ, ਕਹਿੰਦੇ ਵੀ ਪਹਿਲਾਂ ਪਾਕਿਸਤਾਨ ਬਣਨ ਤੋਂ ਪਹਿਲਾਂ ਵੈਸਟ ਪਾਕਿਸਤਾਨ ਤੇ ਈਸਟ ਪਾਕਿਸਤਾਨ, ਯਾਨੀ ਕਿ ਪਹਿਲਾਂ ਤੁਸੀਂ ਵੈਸਟ ਪਾਕਿਸਤਾਨ ਫਰੰਟ ਤੇ ਲੜੇ, ਫਿਰ ਉਸ ਤੋਂ ਬਾਅਦ ਈਸਟ ਪਾਕਿਸਤਾਨ ਗਏ, ਫਿਰ ਵੈਸਟ ਪਾਕਿਸਤਾਨ ਦੇ ਮੂਹਰੇ ਆ ਕੇ ਲੜੇ ਤੁਸੀਂ।
ਹਾਂ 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 ਅਤੇ ਪਹਿਲਾਂ ਨਹੀਂ, ਉਹ ਈ ਵੈਸਟ ਪਾਕਿਸਤਾਨ ਤਾਂ ਮੈਂ ਪੈਂਹਠ 'ਚ ਲੜਿਆ ਸੀ, ਈਸਟ ਪਾਕਿਸਤਾਨ ਦੇ ਵਿੱਚ ਇਕਹੱਤਰ ਦੇ ਵਿੱਚ ਪਹਿਲਾਂ ਲੜਿਆ ਸੀ ਚੌਦਾਂ ਤਰੀਕ ਤੱਕ।
ਹੂੰ। ਜਦੋਂ ਤਰਾਨਵੇਂ ਹਜ਼ਾਰ ਫੌਜੀ ਉਹਨਾਂ ਦੇ ਜਿਹੜੇ ਆ ਸਰੈਂਡਰ ਕਰ ਗਏ ਸੀ।
ਹਾਂ ਹਾਂ, ਪੰਦਰਾਂ ਸੋਲਾਂ ਨੂੰ ਮੈਂ ਇੱਧਰ ਜੋ ਹੈ ਬਸੰਤਰ ਰਿਵਰ 'ਚ ਲੜਿਆ ਸੀ, ਅਪ ਟੂ ਸਿਆਲਕੋਟ ਗਿਆ ਸੀ।
ਹੂੰ।
ਅਤੇ ਇਹ ਜਿਹੜਾ ਹੈਗਾ ਉਹ ਉਦੋਂ ਦਾ ਐਕਸਪੀਰੀਅੰਸ ਸੀ ਬੜਾ ਇੰਟਰਸਟਿੰਗ ਵੀ ਸੀਗਾ, ਲੇਕਿਨ ਭੂਤ ਖੁਦ ਬਣੇ ਹੋਏ ਸੀਗੇ, ਚੱਲੀ ਜਾਓ ਚਲੋ, ਭੂਤ ਬਣਨਾ ਪੈਂਦਾ।
ਹੂੰ।
ਤੋ ਜਿੱਥੇ ਮੌਤ ਹੈ ਸਾਹਮਣੇ ਅਤੇ ਉਹਦੇ ਮੌਤ ਨੂੰ ਮੌਤ ਬਣ ਕੇ ਟੱਕਰਨਾ ਪੈਂਦਾ ਫਿਰ। ਤੋ ਲੜਾਈ ਲੜਨੀ ਕੋਈ ਸੌਖੀ ਨਹੀਂ ਹੈ, ਕਿਉਂ ਜਦ ਚੌਵੀ ਘੰਟੇ ਤੁਹਾਡੇ ਸਾਹਮਣੇ ਮੌਤ ਬਾਰੇ ਪਤਾ ਨਹੀਂ ਕਿੱਧਰੋਂ ਗੋਲੀ ਆ ਜਾਣੀ ਹੈ, ਉਹ ਗੋਲੀਆਂ ਹੀ ਆਉਣੀਆਂ ਤੁਹਾਡੇ 'ਤੇ, ਅਤੇ ਕਿਹੜੀ ਕਿਹੜੀ ਤੁਹਾਡੇ ਲਈ ਬਣਾਈ ਹੋਈ ਹੈ, ਉਹ ਤਾਂ ਜਿਹੜੀ ਰੱਬ ਨੇ ਬਣਾਈ ਹੈ ਉਹੀ ਉਹ ਲੱਗਣੀ ਹੈ। ਲੇਕਿਨ ਜੇ ਬੰਦੇ ਨੂੰ ਭਰੋਸਾ ਹੈ ਕਿ ਮੈਂ ਆਹ ਕੰਮ ਕਰਨਾ, ਉਸੇ 'ਤੇ ਡਟਿਆ ਰਹੇ ਤਾਂ ਜਿੱਤ ਹੁੰਦੀ ਹੈ ਉਹਦੀ।
ਔਰ ਅਸੀਂ ਦੇਖੀਏ ਇਕਹੱਤਰ ਵੀ ਦਿਖਾਤਾ ਲੋਕਾਂ ਨੂੰ ਕਿ ਕੀ ਹੈ ਸਾਰਾ ਜੋ ਬੰਗਲਾਦੇਸ਼ ਲੈ ਲਿਆ, ਇੱਧਰ ਵੀ ਬਹੁਤ ਲੈ ਲਿਆ ਸੀ, ਪਰ ਇੰਦਰਾ ਗਾਂਧੀ ਛੱਡ ਗਈ, ਕੀ ਕਰੀਏ ਹੁਣ।
ਹੂੰ
ਔਰ ਤਰਾਨਵੇਂ ਹਜ਼ਾਰ ਬੰਦਾ ਛੱਡਤਾ ਉਹਨਾਂ ਦਾ ਚੰਗਾ ਭਲਾ।
ਹੂੰ
ਤੁਹਾਡੇ ਹੁਣ ਜੇ ਹੁਣ ਇੱਥੇ ਕਿਤੇ ਲੜਾਈ ਪੈ ਗਈ, ਓਡਾ ਹੀ ਤਾਂ ਹੈਗਾ ਬੰਗਲਾਦੇਸ਼ ਦਾ ਤਾਂ ਹੈਗਾ, ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ ਇੱਥੇ
ਹੂੰ
ਅਠਾਰਾਂ ਸੌ ਤੋਂ ਅਠਾਰਾਂ ਸੌ ਪੰਜਾਹ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ।
ਜੀ।
ਉਸ ਤੋਂ ਬਾਅਦ ਅੰਗਰੇਜ਼ਾਂ ਦਾ ਹੋ ਗਿਆ। ਇਹ ਕਹਿੰਦਾ ਟੂ ਨੇਸ਼ਨ ਥਿਊਰੀ, ਤੇਰੀ ਥਿਊਰੀ ਕਿੱਥੋਂ ਆ ਗਈ ਵਿੱਚੋਂ ਬਈ? ਰਾਜ ਤਾਂ ਹੈਗਾ ਉਹ ਮਹਾਰਾਜਾ ਰਣਜੀਤ ਸਿੰਘ ਵਾਲਾ, ਇਹ ਉਹਨਾਂ ਨੂੰ ਦੇਣਾ ਚਾਹੀਦਾ ਸੀਗਾ।
ਹੂੰ
ਅਤੇ ਤੁਸੀਂ ਐਵੇਂ ਧੱਕੇ ਦੇ ਨਾਲ ਆਪਣੀ ਪੋਲੀਟਿਕਸ ਜਿਹੜੀ ਹੈਗੀ ਖੇਡ ਕੇ ਨਹਿਰੂ ਜੀ ਤੋਂ ਲੈ ਗਏ ਆਪਣਾ ਕੰਟਰੀ। ਜੋ ਗਲਤ ਗੱਲ ਹੋਈ ਹੈ, ਬਹੁਤ ਵੱਡੀ ਗਲਤ ਗੱਲ ਹੋਈ ਹੈ, ਇਹਨਾਂ ਨੂੰ ਦੇਣਾ ਹੀ ਨਹੀਂ ਚਾਹੀਦਾ ਸੀ। ਅਤੇ ਟੂ ਨੇਸ਼ਨ ਥਿਊਰੀ ਕਿੱਥੋਂ ਹੋ ਗਈ? ਅਸੀਂ ਜੀ ਚਾਲੀ ਪਰਸੈਂਟ ਹੈ ਉੱਧਰ ਪਾਕਿਸਤਾਨੀ, ਅਸੀਂ ਮੁਸਲਮਾਨ ਆ, ਉਹ ਹਿੰਦੂ ਹੈ, ਇਹੀ ਕਹਿ ਰਹੇ ਸੀ ਨਾ ਉਹ।
ਹੂੰ ਹੂੰ
ਵੀ ਮੁਸਲਮਾਨ ਤਾਂ ਉੱਧਰ ਚਾਲੀ ਪਰਸੈਂਟ ਹੈ, ਇੱਧਰ ਸੱਠ ਪਰਸੈਂਟ ਹੈ ਸਾਡੇ ਕੋਲ।
ਹੂੰ
ਮੁਸਲਮਾਨਾਂ ਦੀ ਗੱਲ ਹੁਣ ਦੇਖ ਲਓ। ਅੱਛਾ ਗੱਲ ਸੁਣੋ, ਅੱਜ ਇੱਕ ਲੇਡੀ ਨੇ ਸਭ ਤੋਂ ਪਹਿਲਾਂ ਹਿੰਦੀ ਦੇ ਵਿੱਚ ਲੜਾਈ ਦਾ ਬਰੀਫਿੰਗ ਦਿੱਤੀ ਸੀ, ਉਹਦਾ ਕੀ ਨਾਂ ਸੀ?
ਹੂੰ ਆਰਮੀ ਵਾਲੀ।
ਇੱਕ ਕਰਨਲ ਲੇਡੀ, ਫੌਜੀ ਫੌਜੀ ਸੀ ਕਰਨਲ, ਮੁਸਲਮਾਨ ਲੇਡੀ ਸੀ।
ਹੂੰ ਹੂੰ
ਬੜੇ ਜੋਸ਼ ਦੇ ਨਾਲ ਉਹਨੇ ਅਟੈਕ ਦੀਆਂ ਡਿਟੇਲ ਦਿੱਤੀਆਂ ਸੀ। ਜੇ ਸਾਡੀ ਡਿਟੇਲ ਕਮਾਂਡ ਹੈ ਫੌਜੀ ਦੇ, ਇੱਕ ਮੁਸਲਮਾਨ ਫੌਜੀ ਅਫਸਰ ਦੇ ਹੱਥ 'ਚ ਹੈ, ਤਾਂ ਉਹ ਕਿਵੇਂ ਕਹਿ ਸਕਦਾ ਕਿ ਅਸੀਂ ਮੁਸਲਮਾਨ ਇੱਧਰ ਜੋ ਹੈ ਹਿੰਦੂਆਂ ਨੂੰ ਉੱਧਰ ਖਤਮ ਕਰ ਲਾਂਗੇ? ਇਹ ਤਾਂ ਸਾਰਾ ਇਕੱਠਾ, ਸਾਡਾ ਤਾਂ ਹਿੰਦੁਸਤਾਨ ਇਕੱਠਾ ਸੀਗਾ, ਥੱਲੇ ਤੋਂ ਲੈ ਕੇ ਉੱਪਰ ਤੱਕ ਹਰ ਇਕੱਠੇ ਸੀ। ਕਸ਼ਮੀਰ ਵਾਲੇ ਕੀ ਕਹਿੰਦੇ ਸੀਗੇ? ਅਸੀਂ ਤਾਂ ਨਾਲ ਹੈ ਜੀ, ਅਸੀਂ ਤਾਂ ਬਦਲ ਬਦਲਾ ਲਵਾਂਗੇ। ਉਹ ਉਹ ਬੰਦਾ ਕਿਹੜਾ ਸੀਗਾ ਜਿਹੜਾ ਲੜ ਗਿਆ ਸੀਗਾ ਬਈ ਤੁਸੀਂ ਇਹਨਾਂ ਨੂੰ ਕਿਉਂ ਮਾਰਦੇ ਹੋ, ਤਾਂ ਉਹਨੇ ਗੋਲੀ ਮਾਰਤੀ ਸੀ, ਜਿਹੜਾ ਦੂਜਾ ਖੱਚਰ ਵਾਲਾ ਸੀ ਸਾਰਾ। ਔਰ ਉਸ ਤੋਂ ਬਾਅਦ ਕਿੰਨੀ ਇੱਜ਼ਤ ਕੀਤੀ ਹੈ ਮੁਸਲਮਾਨਾਂ ਨੇ ਉੱਥੋਂ, ਕਸ਼ਮੀਰੀਆਂ ਨੇ ਆਪਣੇ ਜਿਹੜੇ ਟੂਰਿਸਟ ਫਸੇ, ਔਰ ਖਾਸ ਕਰਕੇ ਸਾਰੇ ਕਹਿੰਦੇ ਸੀਗੇ ਬਹੁਤ ਪ੍ਰੇਜ਼ ਕੀਤਾ, ਫਰੀ ਬਿਨਾਂ ਖਰਚ ਦੇ ਉੱਥੇ ਛੱਡ ਕੇ ਗਏ ਹਵਾਈ ਅੱਡਿਆਂ ਤੱਕ।
ਬਚਾਉਣ ਦੀ ਕੋਸ਼ਿਸ਼ ਕੀਤੀ ਪੂਰੀ।
ਕਿਉਂ? ਕਿਉਂ ਉਹਨਾਂ ਧਰਮ ਨਹੀਂ, ਇਨਸਾਨੀਅਤ ਸੀ। ਇੰਡੀਆ ਇਨਸਾਨੀਅਤ ਦੀ ਬੁਨਿਆਦ 'ਤੇ ਵਸ ਰਿਹਾ।